ਤੁਹਾਡੇ ਕਲੀਡਰ ਦਾ ਵਿਕਟਰੀ ਇਸ਼ਾਨ ਵੀ ਆਇਆ ਹੈ ਮੈਨੂੰ ਨਹੀਂ ਪਤਾ ਜੇ ਆਇਆ ਤਾਂ ਉਹਦੀ ਛੋਟੀ ਸੋਚ ਦਾ ਨਤੀਜਾ ਹੋਏਗਾ ਤੁਸੀਂ ਸਿਲੈਕਸ਼ਨ ਦੇ ਰਿਜ਼ਲਟ ਤੋਂ ਦੇਖ ਸਕਦੇ ਹੋ ਵੀ ਬਿਲਕੁਲ ਇੱਕ ਤਰਫਾਸੀ ਇਲੈਕਸ਼ਨ ਹੋਣ ਨਹੀਂ ਦਿੱਤਾ ਤੁਹਾਡੇ ਕਲੀਡਰ ਦਾ ਵਿਕਟਰੀ ਇਸ਼ਾਨ ਵੀ ਆਇਆ ਹੈ ਮੈਨੂੰ ਨਹੀਂ ਪਤਾ ਜੇ ਆਇਆ ਤਾਂ ਉਹਦੀ ਛੋਟੀ ਸੋਚ ਦਾ ਨਤੀਜਾ ਹੋਏਗਾ ਬੰਦੇ ਫਤਵੇ ਨੂੰ ਅਸੀਂ ਕਿਹੜੇ ਮੱਥੇ ਸੇ ਮਾਈਕ ਉੱਪਰ ਬਹੁਤ ਬੜੀਆ ਇਲੈਕਸ਼ਨ ਲੜਿਆ ਸਾਰੀ ਪਾਰਟੀ ਨੇ ਅੱਛਾ ਇਲੈਕਸ਼ਨ ਲੜਿਆ ਮੇਰੇ ਲੀਡਰ ਸਹਿਬਾਨਾ ਨੇ ਮੇਰੇ ਵਰਕਰਾਂ ਨੇ ਔਰ ਲੋਕਾਂ ਨੇ ਵੀ ਖੂਬ ਸਾਥ ਔਰ ਪਿਆਰ ਦਿੱਤਾ ਕਿਸੇ ਪਾਸਿਓਂ ਕੋਈ ਕਮੀ ਇਸ ਇਲੈਕਸ਼ਨ ਦੀ ਹਾਰ ਦੀ ਸਾਰੀ ਜ਼ਿੰਮੇਵਾਰੀ ਸਿਰਫ ਤੇ ਸਿਰਫ ਮੇਰੀ ਕਿਤੇ ਕਮੀ ਹੋਊਗੀ ਅਸੀਂ ਅਗੋਂ ਆਉਣ ਵਾਲੇ ਟਾਈਮ 'ਚ ਦੂਰ ਕਰਾਂਗੇ ਪਰ ਜਿੱਥੇ ਲੋਕਾਂ ਵੱਲੋਂ ਪਿਆਰ ਮਿਲਿਆ ਸਾਥ ਮਿਲਿਆ ਔਰ ਮੇਰੇ ਵਰਕਰਾਂ ਨੇ ਮਿਹਨਤ ਕੀਤੀ ਇਸ ਬਾਅ ਇਲੈਕਸ਼ਨ ਸਰਕਾਰ ਦੇ ਖਿਲਾਫ ਜਾ ਕੇ ਵੀ ਉਹ ਕਾਬਲੇ ਤਰੀਕ ਅੰਦਰ ਹਾਂ ਕਾਫੀ ਧੇਰ ਤੋਂ ਬੈਠੀ ਹਾਂ ਕਮੀਆਂ ਤੇ ਗੱਲ ਮਾਰ ਰਹੇ ਹਾਂ ਤੇ ਅਸੀਂ ਤੇ ਇਲੈਕਸ਼ਨ ਰਿਜ਼ਲਟ ਤੋਂ ਕਮੀਆਂ ਕਮੀਆਂ ਕੀ ਹੈ ਬਹੁਤ ਸਰਕਾਰ ਦੀ ਸਟਰੈਂਥ ਕੀ ਹੈ ਅਗਰ ਤੁਸੀਂ ਉਹਨੂੰ ਪਰਚੋਲ ਕਰੋਗੇ ਤੁਹਾਨੂੰ ਆਪੇ ਪਤਾ ਚੱਲ ਜਾਏਗਾ ਸਰ ਕੀ ਕੁਝ ਲੱਗਦਾ ਤੁਹਾਨੂੰ ਕਿ ਕਿੱਥੇ ਕਿੱਥੇ ਚੀਜ਼ਾਂ ਹੋਰ ਸੁਧਾਰੀਆਂ ਜਾ ਸਕਦੀਆਂ ਮੈਂ ਤੁਹਾਨੂੰ ਕਿਹਾ ਵੀ ਸਰਕਾਰ ਦੀ ਸਟਰੈਂਥ ਕਿੱਥੇ ਹੈ ਸਰਕਾਰ ਤੇ ਤਾਕਤ ਕਿੱਥੇ ਹੈ ਜਦੋਂ ਤੁਸੀਂ ਰਿਜ਼ਲਟ ਨੂੰ ਖੋਲ ਕੇ ਪੜੋਗੇ ਤੁਹਾਨੂੰ ਆਪ ਸਮਝ ਆ ਜਾਏਗਾ ਸਰ ਅੱਛਾ ਤੁਹਾਨੂੰ ਲੱਗਦਾ ਕਿ ਜੇਕਰ ਅਸੀਂ ਗੱਲ ਕਰੀਏ ਜਿਹੜੀ ਜਿੱਤ ਹਾਸਲ ਜਿੱਥੋਂ ਹੋਈ ਹੈ ਉਥੇ ਸਰਕਾਰ ਦੀ ਸਟਰੈਂਥ ਹੈ ਉਹ ਕੈਂਡੀਡੇਟ ਦੀ ਸਟਰੈਂਥ ਨਹੀਂ ਹੈ ਮੈਂ ਤੁਹਾਨੂੰ ਫੇਰ ਕਹਿ ਰਿਹਾ ਬਾਰ ਬਾਰ ਮੈਨੂੰ ਜ਼ਿਆਦਾ ਕਹਿਣਾ ਚੰਗਾ ਨਹੀਂ ਸਮਝਦਾ ਮੈਂ ਕਿਸੇ ਤੇ ਲਾਉਂਦਾ ਨਹੀਂ ਕਿਉਂਕਿ ਅਸੀਂ ਹਾਰੇ ਹਾਂ ਸਾਡੀ ਮੋਰਲ ਅਥਾਰਟੀ ਨਹੀਂ ਹੈ ਪਰ ਜਦੋਂ ਤੁਸੀਂ ਆਪ ਬੈਠ ਕੇ ਸਾਰੇ ਇਲੈਕਸ਼ਨ ਦਾ ਰਿਜ਼ਲਟ ਬੂਥ ਵਾਈਜ਼ ਦੇਖੋਗੇ ਤੁਹਾਨੂੰ ਆਪ ਸਮਝ ਆ ਜਾਏਗਾ ਕਿ ਸਰਕਾਰ ਕਿੱਦਾਂ ਜਿੱਤੀ ਹੈ ਵਿਰੋਧੀ ਤੇ ਵੀ ਬਹੁਤ ਇੰਪੋਰਟੈਂਟ ਰੋਲ ਹੁੰਦਾ ਹੈ ਵਿਰੋਧੀ ਤੇ ਦਾ ਦੇ ਤੇ ਪਾਰਟੀ ਨੇ ਕੰਟਰੋਲ ਦੇ ਵਿੱਚ ਕੋਈ ਗੁਪੰਦੀ ਨਹੀਂ ਸੀ ਸਾਰਿਆਂ ਨੇ ਸਾਥ ਦਿੱਤਾ ਜਿਨ੍ਹਾਂ ਜਿਨ੍ਹਾਂ ਦੇ ਸਕੇ ਜਿਨ੍ਹਾਂ ਦੀਆਂ ਡਿਊਟੀਆਂ ਲੱਗੀਆਂ ਹੋਈਆਂ ਸੀਗੇ ਦਿਨ ਰਾਤ ਉਹਨਾਂ ਨੇ ਕੰਮ ਕਰਿਆ ਇਸੇ ਤੇ ਕੋਈ ਕੋਈ ਮੈਂ ਦੋਸ਼ ਨਹੀਂ ਲਗਾ ਕਾਂਗਰਸ ਦੀ ਸਟਰੈਂਥ ਕੀ ਬਣੂਗਾ 11 ਹਜ਼ਰੀ ਬਹੁਤ ਲੀਡਰਾਂ ਦੀ ਕਾਂਗਰਸ ਬਹੁਤ ਤਕੜੀ ਹੈ ਔਰ ਬਿਲਕੁਲ ਯੂनाइटेड ਹੈ ਆਉਣ ਵਾਲੇ ਟਾਈਮ ਲਈ ਤੁਸੀਂ ਇਹ ਇਲੈਕਸ਼ਨ ਦੇ ਰਿਜ਼ਲਟ ਤੋਂ ਦੇਖ ਸਕਦੇ ਹੋ ਕਿ ਬਿਲਕੁਲ ਇੱਕ طرفਾਸੀ ਇਲੈਕਸ਼ਨ ਹੋਣ ਨਹੀਂ ਦਿੱਤਾ ਤੁਹਾਡੇ ਕਲੀਡਰ ਦਾ ਵਿਕਟਰੀ ਨਿਸ਼ਾਨ ਵੀ ਆਇਆ ਹੈ ਮੈਨੂੰ ਨਹੀਂ ਪਤਾ ਜੇ ਆਇਆ ਤਾਂ ਉਹਦੀ ਛੋਟੀ ਸੋਚ ਦਾ ਨਤੀਜਾ ਹੋਏਗਾ ਪਰ ਪਰ ਇਹ ਸਿਲੈਕਸ਼ਨ ਦੇ ਵਿੱਚ ਅਸੀਂ ਫ੍ਰੀ ਰਨ ਨਹੀਂ ਦਿੱਤਾ ਸਰਕਾਰ ਨੂੰ ਹਾਂ ਕਾਰਨ ਕੀ ਹੈ ਫਿਰ ਤੁਸੀਂ ਪਰਚੋਲ ਕਰਿਓ ਤੁਹਾਨੂੰ ਪਤਾ ਲੱਗ ਜਾਏਗਾ ਸਰ ਵੀ ਵਿਰੋਧੀ ਧਿਰ ਦਾ ਇੱਕ ਬਹੁਤ ਇੰਪੋਰਟੈਂਟ ਰੋਲ ਹੁੰਦਾ ਤੁਹਾਨੂੰ ਲੱਗਦਾ ਕਿ ਹੁਣ ਇੱਕ ਵਾਰੀ ਫਿਰ ਤੋਂ ਵਿਰੋਧੀ ਧਿਰ ਦਾ ਤੁਹਾਨੂੰ ਜਿਹੜਾ ਉਹ ਦਿੱਤਾ ਗਿਆ ਲੋਕਾਂ ਦੇ ਵੱਲੋਂ ਫਤਵਾ ਦਿੱਤਾ ਗਿਆ ਉਹ ਪੂਰਨ ਤੌਰ ਤੇ ਜਿਹੜਾ ਅਦਾ ਕੀਤਾ ਜਾਏਗਾ ਲੁਧਿਆਣਾ ਦੇ ਨੂੰ ਨੰਬਰ 5 ਨੰਬਰ ਦੇਖੋ ਭਾਰਤ ਪੁਸ਼ਨਾਸ਼ੂ ਤੇ ਉਹਨਾਂ ਦੀ ਲੁਧਿਆਣੇ ਦੀ ਟੀਮ ਹਰ ਬੂਤ ਤੇ ਬਹੁਤ ਤਰ੍ਹਾਂ ਦੇ ਹੋ ਗਏ ਰਿਕਾਰਡਿੰਗ ਕਰ ਰਿਹਾ ਤੇਰਾ ਫੋਨ ਆਈ ਜਾਂਦਾ ਔਰ ਮੈਂ ਕਹਾਂ ਯਾਰ ਦੱਸੋ ਕਾਂਗਰਸ ਪਾਰਟੀ ਜਿਹੜੀ ਸਪੋਰਟ ਕਰ ਰਹੀ ਸੀ ਉਹਨਾਂ ਤੋਂ ਵੱਖਰੇ ਵੱਖਰੇ ਹਰਕਤਾਂ ਤੋਂ ਆਏ ਐਮ ਐਲ ਏ ਐਕਸ ਐਮ ਐਲ ਏ ਉਹਦੇਦਾਰ ਸਾਹਿਬ ਤੇ ਵਰਕਰ ਸਹਿਬਾਨ ਇਹਨਾਂ ਨੇ ਤੰਦ ਹੀ ਨਾ ਕੰਮ ਕੀਤਾ ਔਰ ਰਿਜ਼ਲਟ ਜੋ ਵੀ ਆਇਆ ਫਤਵਾ ਜੋ ਵੀ ਲੋਕਾਂ ਦਾ ਯਾਦ ਤੋਂ ਸੁਣ ਹੁਣ ਯਾਸ਼ੂ ਜੀ ਨੇ ਕਿਹਾ ਸੀ ਖੜੇ ਪੁੱਤ ਤਰਾਂ ਤੇ ਤੇਰੇ ਸਾਹਮਣੇ ਖੜੇ ਚਾਰਾਂ